ਭਰਾ YouTube ਦੇਖ ਰਹੇ ਆ, ਸਬਸਕ੍ਰਾਈਬਰ ਮੇਰੇ, ਅਸੀਂ ਪੂਰੇ ਪੰਦਰਾਂ ਦਿਨਾਂ ਤੇ ਸ਼ਿੱਦਤ ਮਿਹਨਤ ਨਾਲ ਕੀਤੀ ਹੋਈ ਇੱਕ ਇੱਕ ਰੁਪਈਏ ਨਾਲ ਜਿਹੜਾ ਰਸਦ ਹੈ ਜਿਹੜਾ ਇਕੱਠਾ ਕੀਤਾ ਅਸੀਂ ਪਸ਼ੂਆਂ ਲਈ, ਬੰਦਿਆਂ ਲਈ ਤੇ ਬੱਚਿਆਂ ਲਈ, ਜੋ ਵੀ ਸਾਡੇ ਕੋਲੋਂ ਚੀਜ਼ਾਂ ਦੀ ਅਸੈਸਰੀਆਂ ਜੋ ਵੀ ਅਸੀਂ ਇਕੱਠੀਆਂ ਕੀਤੀਆਂ। ਅਸੀਂ ਫਾਜ਼ਿਲਕਾ ਦੇ ਜ਼ਿਲ੍ਹੇ ਪਿੰਡ ਗੁੱਦੜ ਬਹਿਣੀ ਆ ਵੀਰ ਸਾਨੂੰ ਮਿਲੇ ਆ ਰਸਤੇ 'ਚ, ਤੇ ਯਾਰ ਐਡਾ ਕੁ ਨੀਡ ਸਮਥਿੰਗ ਪਿੰਡ ਆ ਯਾਰ, ਮੈਂ ਤੁਹਾਨੂੰ ਵੇਖ ਕੇ ਰੂਹ ਕੰਬ ਗਈ ਸਾਡੀ, ਰੋਣ ਨਿਕਲ ਗਿਆ ਯਾਰ ਵੇਖ ਕੇ ਰਾਹ 'ਚ ਜਿਹੜੀਆਂ ਫਸਲਾਂ ਤੇ ਜਿਹੜਾ ਸਿਸਟਮ ਜਿਹੜਾ ਖਰਾਬ ਹੋਇਆ ਯਾਰ। ਤੇ ਆ ਸਾਰੀ ਆਪਣੀ ਟੀਮ ਖੜੀ ਲੰਬੀ ਪਿੰਡ ਦੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਬੋਲੇ ਸੋ ਨਿਹਾਲ। ਸੋ ਸਾਰੇ ਵੀਰੋ, ਤੁਸੀਂ ਜਿੰਨੇ ਵੀ ਹੁਣ ਲਾਈਵ ਦੇਖ ਰਹੇ ਹੋ, ਜੋ ਵੀ ਰਾਸ਼ਨ ਆਪਣੇ ਪਿੰਡ ਚੋਂ ਇਕੱਠਾ ਕੀਤਾ ਹੈ, ਵਨ ਬਾਏ ਵਨ ਸਾਰਿਆਂ ਨੂੰ ਸਰਪੰਚ ਸਾਹਿਬ ਤੋਂ ਲਿਸਟ ਲੈ ਕੇ ਅਸੀਂ ਵੰਡਾਂਗੇ। ਸੋ ਸਾਰਿਆਂ ਨੇ ਤੁਸੀਂ ਜੁੜੇ ਰਹੋ ਸਾਡੇ ਨਾਲ, ਲਾਈਵ ਟੈਲੀ ਲਾਈਵ ਚੱਲੂਗਾ ਸਾਰਾ ਚੈਨਲ ਤੇ ਟੈਲੀਕਾਸਟ ਸਾਰਾ। ਤੇ ਇਹ ਲਖਵੀਰ ਨੇ ਕੰਟੈਕਟ ਕੀਤਾ ਸੀਗਾ ਇੱਥੋਂ ਦੇ ਕੋਈ ਸਰਪੰਚ ਸਾਹਿਬ ਨਾਲ, ਤੇ ਫੇਸਬੁੱਕ ਦੇ ਜ਼ਰੀਏ ਅਸੀਂ ਇੱਥੇ ਆਏ ਹਾਂ। ਸੋ ਬਾਪੂ ਜੀ ਹੋਰੇ ਜਿਹੜੇ ਯੂਨੀਅਨ ਦੇ ਪ੍ਰਧਾਨ ਆ, ਸਾਨੂੰ ਗਾਈਡ ਕਰਦੇ, ਕਿਉਂਕਿ ਕਈ ਬੰਦੇ ਧੱਕਾ ਮੁੱਕੀ ਕਰਦੇ ਹਨ। ਸੋ ਸਾਡੇ ਨਾਲ ਮਤਲਬ ਸਿਸਟਮੈਟਿਕਲੀ ਸਾਰਾ ਕੁਝ ਚੱਲੂਗਾ ਹੁਣ। ਤੇ ਪਹੁੰਚੇ ਆ, ਵੇਖ ਲਓ ਤੁਸੀਂ ਜਿਵੇਂ ਪਿੰਡਾਂ ਦਾ ਪਿੰਡ ਦਾ ਹਾਲ ਵੇਖੋ, ਗਾਰ ਬਣੀ ਪਈ ਸਾਰੇ ਪਾਸੇ ਮਕਾਨਾਂ ਦੇ ਵਿੱਚ ਨਾ। ਵੇਖੋ ਆ ਸਾਰੇ ਆਪਣੇ ਜਿਹੜੇ ਵਲੰਟੀਅਰ ਆ, ਟੀਮ ਆ ਸਾਰੀ, ਆਪਣੇ ਟਰੈਕਟਰ ਹੈ, ਸਮਾਨ ਸਾਰਾ ਪਹੁੰਚਿਆ। ਸੋ ਜੁੜੇ ਰਹੋ ਵੀਡੀਓ ਨਾਲ ਵੀਰੇ। ਸ਼ੋਅ ਆਫ ਨਹੀਂ ਹੈਗਾ, ਪਰ ਐਂ ਹੈਗਾ ਯਾਰ ਦੁੱਖ ਆ ਜਿਹੜਾ ਦਰਦ ਆ ਬੇਬੇ ਹੋਰਾਂ ਦੇ ਮੂੰਹ ਤੇ ਹੈਗਾ। ਬੇਬੇ, ਕਿੰਨਾ ਕੁ ਨੁਕਸਾਨ ਹੋਇਆ ਆਪਣਾ?
ਸਾਰਾ ਹੀ ਹੋਇਆ ਬੇਟਾ, ਬਾਹਰ ਦਾ ਖੇਤ ਦਾ ਤਾਂ ਸਾਰਾ ਹੀ ਹੋ ਗਿਆ।
ਫਸਲਾਂ ਬੇਬੇ ਸਾਰੀਆਂ ਖਰਾਬ ਹੋ ਗਈਆਂ ਨਾ, ਘਰ ਮਕਾਨ ਬਚ ਗਏ?
ਹੋ ਸਾਰੀ। ਮਕਾਨ ਵੀ ਕਿਨਾਂ ਦੇ ਤੇ ਡਲੀਕਾਂ ਜੀ ਪੈ ਗਈਆਂ ਨੇ ਵਿੱਚੋਂ।
ਅੱਛਾ ਜੀ।
ਹਾਂ, ਡਲੀਕਾਂ ਪੈ ਗਈਆਂ ਨੂੰ। ਆਹ ਹੁਣ ਸਾਡਾ ਵਿਚਾਲੇ ਘਰ ਤੇ ਸਾਡੇ ਮਕਾਨ ਨੂੰ ਡਲੀਕਾਂ।
ਆ ਤਰੇੜਾਂ ਜਿਵੇਂ ਕੰਧਾਂ 'ਚ ਤਰੇੜਾਂ ਛੱਡ ਗਈਆਂ। ਪਾਣੀ ਬਹੁਤ ਸੀਗਾ ਯਾਰ, ਬਾਕੀ ਨਾ ਹਜੇ ਪਾਣੀ ਤੋਂ
ਜਿਵੇਂ ਜਿਵੇਂ ਧੁੱਪ ਵਧੇਗੀ ਨਾ, ਉਸ ਤਰ੍ਹਾਂ ਜ਼ਿਆਦਾ ਹੋ
ਜ਼ਿਆਦਾ ਪਟੂਗਾ।
ਉਹ ਨਾ ਬੇਟਾ, ਆਹ ਜਿਹੜੇ ਸਾਡੇ ਵਿਚਾਲੇ ਘਰ ਤੇ ਮਕਾਨ ਤਿੰਨਾਂ ਦੇ ਤਰੇੜਾਂ ਛੱਡੀ ਖੜੇ।
ਠੀਕ ਹੈ।
ਹਾਂ, ਅੰਦਰ ਦਿਸਦੀਆਂ ਪਈਆਂ ਨੇ।
ਬੇਬੇ ਨੁਕਸਾਨ ਬਹੁਤ ਹੋ ਗਿਆ।
ਹਾਂ, ਨੁਕਸਾਨ ਤਾਂ ਬਹੁਤ।
ਵੇਖਣ ਵਾਲਿਆਂ ਦਾ ਰੂਹ ਕੰਬ ਗਈ, ਤਾਂ ਤੁਸੀਂ ਤਾਂ ਫਿਰ ਵੀ ਇਸ ਪਿੰਡ ਦੇ ਵਸਨੀਕ ਹੋ ਯਾਰ। ਸੋ ਵਾਹਿਗੁਰੂ ਮਿਹਰ ਕਰੇ ਯਾਰ।
ਬਹੁਤ ਔਖਾ ਕੰਮ ਹੈ।
ਬਹੁਤ ਬਹੁਤ ਬਹੁਤ।
ਨਹੀਂ, ਰਾਤ ਨੂੰ ਘੇਰਾ ਪਾ ਗਿਆ।